ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਆ Italy ਦਾ ਡੈਮ ਦੇਖਣ। ਤੇ ਜਿੱਦਾਂ ਇੰਡੀਆ ਵਿੱਚ ਭਾਖੜਾ ਡੈਮ ਆ, ਨੰਗਲ ਡੈਮ ਆ, ਤੇ ਇਸ ਤਰ੍ਹਾਂ ਇੱਥੇ ਵੀ ਡੈਮ ਬਣਿਆ ਆ, ਆਪਾਂ ਉਹ ਦੇਖਣ ਆਏ ਆ ਇੱਥੇ। ਇਹ ਸੰਤਾ ਸੋਫੀਆ ਦੇ ਨਾਲ ਪੈ ਜਾਂਦੀ ਜਗ੍ਹਾ। ਤੇ ਹੁਣ ਜਾਂਦੇ ਆਪਾਂ ਨੂੰ ਅੱਗੇ ਨੂੰ, ਬਿਲਕੁਲ ਪਹਾੜ ਆ ਆਲੇ ਦੁਆਲੇ। ਨਿਸ਼ਾਨਾ ਮੇਰੇ ਨਾਲ ਆਇਆ। ਤੇ ਪਾਰਕਿੰਗ ਦੀ ਪੰਜ ਹਜ਼ਾਰ ਦੀ ਟਿਕਟ ਆ, ਤੇ ਇੱਥੇ ਘੁੰਮਣ ਦੀ ਕੋਈ ਖਰਚਾ ਨਹੀਂ ਹੈਗਾ ਬਾਕੀ। ਤੇ ਵਧੀਆ ਮਾਹੌਲ ਆ, ਬਾਕੀ ਦੇਖਦੇ ਘੁੰਮ ਕੇ। ਤੇ ਆਹ ਇਹਦਾ ਮੈਪ ਆ, ਆਲੇ ਆਲੇ ਦੁਆਲੇ ਪਹਾੜ ਆ, ਤੇ ਆ ਲੇਗੋ ਜਾ ਰਹੀ ਆ। ਬਾਕੀ ਆਹ ਚੀਜ਼ਾਂ ਇੱਥੇ ਅੰਦਰ ਆ, ਕਰ ਸਕਦੇ ਨੇ। ਤੇ ਇੱਧਰ ਉੱਪਰ ਪਹਾੜ ਆ, ਤੇ ਆਹ ਡੈਮ ਬਣਿਆ ਥੱਲੇ ਸਾਨੂੰ ਦੇਖ। ਤੇ ਆਪਾਂ ਉਹ ਸੜਕ ਵਿੱਚ ਦੀ ਆਏ ਆ ਡੈਮ। ਤੇ ਸਾਰੇ ਦੇਸ਼ ਦੇਸ਼ਾਂ ਦੇ ਝੰਡੇ ਲਾਏ ਆ ਨੀ,
ਇਹ ਦੇਖੀ, ਸਵਿਟਜ਼ਰਲੈਂਡ ਵਾਲਾ ਫਲੈਗ ਆ।
ਸਾਰੇ ਦੇਸ਼ਾਂ ਦੇ ਆ। ਤੇ
ਜਾਪਾਨ, ਯੂਗਾਂਡਾ।
ਥੱਲੇ ਉਹ ਝੀਲ ਆ ਥੱਲੇ ਦੀ ਸਾਨੂੰ ਇੱਧਰ ਵਰਦਲੂ
ਵਾਓ।
ਆਲੇ ਦੁਆਲੇ ਪਹਾੜ ਆ ਤੇ ਗੱਭੇ ਝੀਲ ਜਾ ਰਹੀ ਆ, ਤੇ ਉੱਤੇ ਬਣਾਇਆ ਨਹੀਂ ਡੈਮ, ਇਹ ਪੁਲ ਵੀ ਕਹਿ ਸਕਦੇ ਆ ਇਹਨੂੰ। ਤੇ ਆਪਾਂ ਨੂੰ ਉਹ ਉੱਥੇ ਤੱਕ ਲੈ ਕੇ ਜਾ ਰਿਹਾ। ਤੇ ਬਾਕੀ ਫਿਰ ਆਪਾਂ ਇੱਧਰ ਜਾਵਾਂਗੇ ਉੱਪਰ ਨੂੰ। ਛਾਨੀ ਇੱਧਰ ਜਾਣੇ ਦੇਖ, ਵਾਹ, ਇੱਧਰ ਦੀ।
ਹਾਂ।
ਤੇ ਇੱਧਰ ਦੀ ਪਾਣੀ ਆਉਂਦਾ ਆ ਤੇ ਇੱਧਰ ਦੀ ਇਹ ਛੱਡਦੇ ਆ, ਹਾਲੇ ਬੰਦ ਕੀਤਾ ਹੈ ਨਹੀਂ। ਤੇ ਫੇਰ ਪਾਣੀ ਇੱਥੋਂ ਦੀ ਆਉਂਦਾ ਹਾਲੇ। ਉਹ ਜਿਹੜੇ ਪੁਲ ਬਣੇ ਉੱਥੋਂ ਥੱਲੇ ਦੀ ਕਰਕੇ ਮੀਂਹ ਹੁਣ ਪਿਆ ਨਹੀਂ ਹਨਾ, ਤਾਂ ਪਾਣੀ ਘੱਟ ਆ। ਇੱਧਰ ਹੀ ਸਾਈਡ ਤੇ ਹੋ ਜਾ। ਪੈਰੀਕਲੋ ਯਾਰ, ਉੱਤੇ ਨਹੀਂ ਕਹਿੰਦੇ ਚੜ੍ਹਨਾ ਤੁਸੀਂ, ਤੇ ਵਿੱਚ ਦੇਖ ਸਕਦੇ ਹਾਂ ਦੇ ਪਾਣੀ ਥੱਲੇ। ਮੇਰੇ ਹਿਸਾਬ ਨਾਲ ਉਹ ਬਾਹਰ ਆ ਸ਼ਾਨੇ ਉੱਥੇ। ਹਵਾ ਚੱਲ ਰਹੀ ਇੱਥੇ, ਠੰਡ ਆ ਕਰਕੇ ਪਹਾੜਾਂ ਦੇ ਵਿੱਚ। ਤੇ ਹੋਰ ਪੰਦਰਾਂ ਦਿਨਾਂ ਤੱਕ ਤੇ ਇੱਥੇ ਠੰਡ ਜ਼ਿਆਦਾ ਹੋ ਜਾਣੀ ਆ। ਹਾਲੇ ਥੋੜ੍ਹੀ ਥੋੜ੍ਹੀ ਧੁੱਪ ਕਰਕੇ ਹਵਾ ਬਹੁਤ ਚੱਲਦੀ ਆ ਠੰਡੀ।
ਅੱਜ ਸਾਰਾ ਪਾਣੀ ਗਿਆ ਚੁੱਕਿਆ।
ਹਾਂ, ਇਹ ਸ਼ਾਨਾ ਮੇਰਾ ਆਇਆ ਅੱਜ ਨਾਲ ਸ਼ਾਨੇ ਨੇ।
Dai, ਹਵਾ ਕਿੰਨਾ।
Vieni qua. Santa Sofia ਤੋਂ ਪੰਦਰਾਂ ਕਿਲੋਮੀਟਰ ਆ।
Dai, ਦੇਖੀ ਸਵਿਟਜ਼ਰਲੈਂਡ ਵਾਲਾ ਫਲੈਗ।
ਹਾਂ,
ਆਹ ਉੱਪਰ ਮੈਂ
ਤੇ ਇੱਥੇ ਕੋਈ ਫੋਨ ਦੀ ਰੇਂਜ ਨਹੀਂ ਆ ਰਹੀ, ਜ਼ੀਰੋ ਨੈਟਵਰਕ, ਨੈਟਵਰਕ ਜ਼ੀਰੋ।
Dai, guarda la bandiera di Europa.
ਹਾਂ,
Italia.
ਲੋ ਵੀ Italy ਵਿੱਚ ਪਹਿਲੀ ਵਾਰ ਦੇਖਿਆ ਮੈਂ Italy ਦਾ ਇਹ India ਦਾ ਝੰਡਾ।
India. Wow, che bello.
ਤੁਹਾਨੂੰ ਦਿਖਾਉਂਦੇ ਆ ਇੰਡੀਆ ਦਾ ਝੰਡਾ
C'è anche la bandiera di Russia.
ਸੀ, ਨਾਲ Italy ਦਾ ਤੇ ਨਾਲ ਇੰਡੀਆ ਦਾ ਇਕੱਠੇ ਲੱਗੇ ਆ। ਆਹ ਇੰਡੀਆ ਦਾ ਝੰਡਾ ਦੇਖੋ, ਸਲੂਟ ਕਰਦੇ ਆ ਇੰਡੀਆ ਨੂੰ।
ਮੈਨੂੰ ਲੱਗਦਾ ਹੈ ਇੰਡੀਆ ਦਾ ਵੀ ਵਿੱਚ ਇਸ ਦਾ ਹਿੱਸਾ ਹੋਣਾ ਇੱਥੇ, ਤਾਂ ਹੀ ਨਹੀਂ ਲਾਇਆ। ਲਓ ਜੀ, ਅਸੀਂ ਬੈਠ ਕੇ ਹੁਣ ਕਾਫੀ ਪੀ ਲਈਏ, ਫਿਰ ਅੱਗੇ ਨੂੰ ਜਾਂਦੇ ਹਾਂ। ਸ਼ਾਨੇ ਨੇ ਆਰਡਰ ਕੀਤੀ ਕਫੇ ਔਰਜ਼ੋ ਤੇ ਆਪਾਂ ਕਫੇ ਨਰਮਾਲੇ। ਤੇ ਇੱਥੋਂ ਸ਼ਿਪ ਛੋਟੇ ਜਿਹੜੇ ਸ਼ਿਪ ਆ ਉਹ ਵੀ ਜਾਂਦੇ ਆ, ਤੇ ਅੱਜ ਬੰਦ ਹੈ ਕਿਉਂਕਿ ਪਾਣੀ ਇੱਥੇ ਬਹੁਤ ਘੱਟ ਆ, ਮੀਂਹ ਨਹੀਂ ਪਿਆ ਹਨਾ ਕਰਕੇ ਉਹਨੇ ਬੰਦ ਕੀਤਾ ਆ। ਤੇ ਇਹਦੀ ਟਿਕਟ ਹੈਗੀ ਆ, ਕਿੰਨੀ ਲਿਖੀ ਸ਼ਾਨੇ?
Eh?
ਹਾਂ, ਤਿੰਨ ਯੂਰੋ ਟਿਕਟ ਵੱਡਿਆਂ ਦੀ ਆ ਤੇ ਬਾਰਾਂ ਸਾਲ ਤੱਕ ਢਾਈ ਯੂਰੋ ਆ, ਦੋ ਹਜ਼ਾਰ ਸੱਠ ਰੁਪਏ। ਇੱਥੇ ਟਿਕਟਾਂ ਮਿਲਦੀਆਂ, ਉਹ ਕਹਿੰਦੇ ਬੰਦ ਆ। ਤੇ ਇਹਦੇ ਵਿੱਚ ਫੇਰ ਆਹ ਚੀਜ਼ਾਂ ਕਰ ਸਕਦੇ ਤੁਸੀਂ, ਇੱਦਾਂ ਦੀ ਬੋਟ ਜਾਂਦੀ ਆ, ਪਰ ਹੁਣ ਪਾਣੀ ਘੱਟ ਕਰਕੇ ਬੰਦ ਕੀਤੀ ਆ ਨਹੀਂ, ਕਿਉਂਕਿ ਮੀਂਹ ਨਹੀਂ ਪਿਆ ਹੈਗੇ। ਤੇ ਹੁਣ ਆਪਾਂ ਜਾਂਦੇ ਆ ਅੱਗੇ ਨੂੰ। ਜਾਵਾਂ ਇੱਥੋਂ ਜਾਂਦੀਆਂ ਬੋਟਾਂ ਜਿੱਦਾਂ ਉਹਦੇ ਇੱਥੋਂ ਜਾ ਕੇ ਉਹ ਪੌੜੀਆਂ ਥੱਲੇ ਦੀ ਉੱਥੋਂ ਬੋਟ ਜਾਂਦੀ ਆ, ਪਰ ਹੁਣ ਬੰਦ ਆ, ਪਾਣੀ ਬਹੁਤ ਘੱਟ ਆ।
Mm.
ਉੱਥੇ ਉੱਥੇ ਤੱਕ ਪਹਾੜ ਜਿੱਥੇ ਆ ਨਾ, ਜਿਹਦੇ ਚਿੱਟੇ ਪਹਾੜ ਆ, ਉੱਥੇ ਉੱਥੇ ਤੱਕ ਪਾਣੀ ਆ ਜਾਂਦਾ।
Mm. Mm.
ਹੁਣ ਮੀਂਹ ਨਹੀਂ ਪਿਆ ਕਰਕੇ ਉਹ ਦੇ ਇੰਡੀਆ ਦਾ ਝੰਡਾ ਝੂਲਦਾ।
Ah, eccolo. La bandiera di India.
Andiamo avanti। ਹੁਣ ਆਪਾਂ ਪਹਾੜ ਦੇ ਵਿੱਚ ਦੀ ਚੱਲੇ ਆ।
Sta fischiando.
ਤੇ ਬਰਫ਼ ਨੂੰ ਇਦਾਂ ਦਾ ਹੁੰਦਾ ਇੱਥੇ ਮਾਹੌਲ ਜਦੋਂ ਬਰਫ਼ ਪੈਂਦੀ ਹੈ।
Toglio gli occhiali, poche parti.
Sì, bravo. ਕਿੰਨੀ ਲੰਮੀ ਉਹ। ਲਓ ਵੀ ਇੱਕ ਟਿਊਨਲ ਖਤਮ ਹੋ ਗਈ ਆ, ਹੁਣ ਦੂਜੀ ਆ ਗਈ ਮੂਹਰੇ।
ਆਹ ਜਿੱਥੇ ਚਿੱਟੇ ਚਿੱਟੇ ਨਹੀਂ ਪਹਾੜ ਹਨਾ, ਇੱਥੇ ਤੱਕ ਪਾਣੀ ਆ ਜਾਂਦਾ।
Mm.
ਉਹ ਗੱਡੀ ਆਪਣੀ ਉਹ ਉੱਥੇ ਪਾਰਕਿੰਗ ਲੱਗੀ,
Dai, qui bravo.
ਨਿਆਣੇ ਕਰਦੇ। ਤੇ ਇੱਥੇ ਰਾਹ ਬਣਿਆ ਥੱਲੇ ਜਾਣ ਨੂੰ, ਆਪਾਂ ਜਾਂਦੇ ਆ। ਲਓ ਵੀ ਲਓ ਵੀ ਥੋੜ੍ਹੇ ਆਪਾਂ ਨੇੜੇ ਆਏ ਆ ਹੁਣ।
Ah, dai, è una bella giornata.
Bello vero?
Sì. Guarda l'acqua.
Andiamo su.
Dai, qua è.
ਲਓ ਜੀ, ਆ ਗਿਆ ਆਪਾਂ ਥੱਲੇ ਹੋਰ।
Ah. E vado ancora più sotto?
ਸੀ ਵਾਹ। ਤੇ ਆਪਾਂ ਉੱਥੋਂ ਆਏ ਆ, ਉਹ ਪਾਰਕਿੰਗ ਆਪਣੀ ਲੱਗੀ ਗੱਡੀ। ਬਸ ਇੱਥੇ ਤੱਕ ਰਹੀ ਸ਼ਾ। ਨਾ ਨਾ, ਉੱਥੇ ਚੱਲ।
Arrivata.
ਆਲੇ ਦੁਆਲੇ ਪਹਾੜ ਹੀ ਆ,
Oh. Dai, guarda.
ਕਿੱਡਾ ਵੱਡਾ ਪਹਾੜ ਹੈ ਨਾ। ਇਹ ਸਾਰੇ ਖਿਸਕੇ ਆ ਪਹਾੜ ਇੱਥੋਂ।
Questo è cento chili tobato.
ਬਹੁਤ ਚਿੰਤੋ ਤੋਂ ਪਤਾ ਨਹੀਂ ਕਿੰਨੇ ਕੁ ਬਾੜ ਜ਼ਿਆਦਾ ਹੋਣਾ। ਇਹ ਸਾਰੇ ਉੱਤਰ ਗਏ ਆ ਪਹਾੜ,
Dai, a te tacco ਮੇਰੇ ਆ ਕੇ।
ਏਦਾਂ ਸਾਰੇ ਖਿਸਕੇ ਆ।
ਇਹ ਤੇ ਮੇਰੇ ਤੱਕ ਆ।
ਚੱਕਦਾ ਇਹਨੂੰ
ਨਾ। ਆ ਵੀ ਨਹੀਂ, ਮੈਂ ਤਾਂ ਚੱਕੂੰਗਾ।
ਨਾ। ਇਹ ਪ- ਇਹਦਾ ਪਤਾ ਕਿੰਨਾ ਭਾਰ ਹੋਣਾ? ਛੋਟਾ ਜਿਹਾ ਚੱਕ ਕੇ ਦੇਖੋ ਤਾਂ, ਦੇਖ ਕਿੰਨਾ ਭਾਰ ਹੋਣਾ। ਉਹ ਆ ਚੱਕਦਾ।
Ah? Ah?
ਹੂੰ
Ah, questo non è così pesante.
ਸੀ ਆ dieci chili।
dieci chili. Uh, rotto. Dai, no, non ਲੱਗਾ।
ਸ਼ਾਨਾ ਹੁਣ ਆਪਣਾ ਇੱਥੇ ਨਾਮ ਲੈ ਕੇ ਜਾਊਗਾ
Ah, no, io sei ਨਹੀਂ ਲਿਖਣਾ।
ਗੁਰਸ਼ਾਨ। ਸ਼ਾਨ ਦੀ ਯਾਦ ਰਹਿ ਗਈ ਇੱਥੇ ਗੁਰਸ਼ਾਨ ਵੀ ਗੁਰਸ਼ਾਨ ਇੱਥੇ ਆਇਆ ਸੀ।
Ho scritto mio nome. Segno.
Bravo. Andiamo।
Sì.
ਹੁਣ ਉੱਥੇ ਜਾਣਾ। ਉਹ Sri Lanka ਦੇ ਬੰਦੇ ਆਏ ਆ, ਉਹਨਾਂ ਪਹਿਲਾਂ ਬੁਲਾਇਆ ਮੈਂ ਸ਼੍ਰੀਲੰਕਾ ਦੇ।
Adesso ਹਾਂ, ਨੂੰ ਪਤਾ ਲੱਗਾ ਮੈਂ ਗੁਰਸ਼ਾਨ ਹੈ।
ਤੇ ਇੱਥੇ ਆਹ ਆਪਣੀ ਬੇੜੀ ਲੈ ਕੇ ਚਲਾ ਸਕਦੇ ਆ। ਆ ਵੀ ਬੰਦ ਆ ਕਰਕੇ ਪਾਣੀ ਘੱਟ ਆ, ਇਹ ਵੀ ਬੰਦ ਕੀਤੀ ਆ, ਇਹ ਖੁੱਲੀ ਹੁੰਦੀ ਆ।
ਲਓ ਜੀ, ਆ ਗਏ ਵਾਪਸ। ਤੇ ਅੱਗੇ ਨੂੰ ਬਹੁਤ ਹੈ, ਚਾਹੇ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਕਿਲੋਮੀਟਰ ਲਿਖਿਆ, ਅੱਗੇ ਨੂੰ ਜਾ ਹੀ ਜਾਂਦੇ ਆ। ਇਹ ਮਿਲ ਜਾਂਦਾ ਵਰਗੇਤੋ ਸ਼ਹਿਰ ਜਿਹੜਾ, ਉਹ ਉੱਥੇ ਮਿਲ ਮਿਲ ਜਾਂਦਾ ਰਾਹ ਜਾ ਕੇ। ਹੁਣ ਵਾਪਸ ਜਾਂਦੇ ਆ। ਆਪਾਂ ਉੱਥੋਂ ਆਏ ਆ, ਉਹ ਜਿੱਥੇ ਭਾਈ ਆ ਤੁਰੇ ਫਿਰਦੇ। ਸਕੂਲ ਦੇ ਨਿਆਣੇ ਵੀ ਆਏ ਆ ਨਾ ਉਹ ਲੈ ਜਾਂਦੇ, ਸਕੂਲ ਦੇ ਨਿਆਣੇ ਵੀ ਆਏ ਆ ਨਾ। ਤੇ ਇਹਦਾ ਨਕਸ਼ਾ ਬਣਾਇਆ ਕਿੱਦਾਂ ਕਿੱਦਾਂ ਪਹਾੜੀ ਦੇ ਵਿੱਚ, ਕਿੱਥੋਂ ਲੈ ਕੇ ਕਿੱਥੋਂ ਤੱਕ ਜਾ ਰਹੀ ਆ। ਤੇ ਆਹ ਡੈਮ ਹੈ ਜਿੱਥੇ ਆਪਾਂ ਖੜੇ ਆ। ਤੇ ਆਹ ਬਰਗੇਤੋ ਇੱਧਰ ਆ। ਹੁਣ ਆਪਾਂ ਇੱਥੇ ਖੜੇ ਆ ਇਸ ਟਾਈਮ। Si vede?
Sì, sì, che bello.
Sì? Andiamo a vedere. Dove si vede?
Devi aprire tutti e due gli occhi. Adesso guarda un po' sopra, vedrai verde un po'. Non vedi? Tutti e due gli occhi, non devi chiudere un occhio.
Ah, vero, vero. Dio buono. Sani ਕਿੱਥੋਂ ਦਾ ਹੈਗਾ?
Sì. Devi aprire tutti e due gli occhi così.
ਵਾਓ, ਸੱਚੀ ਦੱਸਦਾ ਓਏ।
Vedi? Un occhio non si vede niente.
Guarda।
Adesso provo io. Wow.
ਤੇ ਆਹ ਦੂਜਾ ਪਾਸਾ ਆ, ਦੂਜੇ ਪਾਸੇ ਆ ਗਏ ਆਪਾਂ ਹੁਣ। ਪਹਿਲਾਂ ਆਪਾਂ ਉੱਧਰ ਸੀਗੇ। ਤੇ ਆ ਜਦੋਂ ਬਣਦੀਆਂ ਸੀ, ਬਣਦਾ ਸੀ ਡੈਮ ਇਹ, ਉਹਦੀਆਂ ਤਸਵੀਰਾਂ ਆ। ਲਿਖਿਆ ਸਾਰਾ ਕੁਛ, ਕਿੰਨੇ ਫੁੱਟ altezza, ਕਿੰਨਾ lunghezza, ਕਿੰਨਾ ਲੰਮਾ ਹੈ, ਕਿੰਨਾ ਚੌੜਾ ਆ।
Dai, guarda. Vedi?
ਆ ਇੱਥੇ ਬਣਿਆ ਦੇ ਕਿੰਨੇ ਪੁਰਾਣੀਆਂ ਫੋਟੋਆਂ ਹਨ।
Dai, guarda, c'è la bandiera di Austria.
ਹਾਂ, ਆ ਇੱਦਾਂ ਵੀ ਲਿਖਿਆ ਵੀ ਕਿੰਨੇ ਆਹ ਜਾਨੇ ਕਿੰਨੇ ਆ, ਇੰਨਾ ਖਰਚਾ ਆਇਆ ਤੇ ਨੈਟ ਤੋਂ ਲਿਖਿਆ ਤੇ।
Eh. Quattrocentosettemilacinquecento.
ਹਾਂ,
Quello è tanto.
ਉਹ ਸਮੇਂ ਦੀ ਗੱਲ ਆ। ਇਹਦਾ ਸੰਨ ਨਹੀਂ ਲਿਖਿਆ ਇੱਥੇ, ਆਹ ਲੈ ਲਿਖਿਆ ਆ ਉੱਨੀ ਸੌ ਛਿਹੱਤਰ ਤੋਂ ਲੈ ਕੇ ਉੱਨੀ ਸੌ ਉਣਾਸੀ ਦੇ ਵਿੱਚ।
Mille, eh, centosettantamila chili.
ਇਹ ਇੰਨੇ ਕਿੰਨੇ, ਇਹ ਸੱਤਰ, ਅਠੱਤਰ, ਉਣਾਸੀ, ਤਿੰਨ ਸਾਲਾਂ ਦੇ ਵਿੱਚ ਵਿੱਚ ਤਿਆਰ ਹੋ ਕੇ ਬਣਿਆ।
Cento, quantità di esplosivo centosettantamila chili.
ਹੂੰ ਉਦੋਂ ਆਪਾਂ ਜੰਮੇ ਹੀ ਨਹੀਂ ਸੀ।
Ah, già, millenovecentosettantanove.
ਤੇ ਆਹ ਸੁਰੰਗਾਂ ਦੇ ਵਿੱਚ ਦੀ ਇੱਦਾਂ ਇੱਦਾਂ ਸੁਰੰਗਾਂ ਕੱਢੀਆਂ ਨੇ।
Ah, ma ਦੇਖਿਆ ਇਹ scavare ਕਰਦੇ ਹਨਾ।
ਹਾਂ, ਸੁਰੰਗ ਜਿੱਦਾਂ ਕੱਢਦੇ ਹਾਂ।
Due metri e due nel mil,
ਤੇ ਆਹ ਬਰਫ਼ ਜਦੋਂ ਪੈਂਦੀ ਇੱਦਾਂ ਦਾ ਹੋ ਜਾਂਦਾ। ਬਰਫ਼ ਜਦੋਂ ਫਿਰ ਇੱਥੇ ਬੰਦ ਕਰ ਦੇਣਾ, ਨਹੀਂ ਨਹੀਂ ਆ ਸਕਦਾ ਕੋਈ।
mille da millenovecentottantadue fra millenovecentottantasei.
ਹੂੰ ਹਾਂ,
Siete un anno.
ਆਹ ਪਤਾ ਨਹੀਂ ਕੀ ਚੀਜ਼ ਹੈ ਨਾ,
Eh, aspetta.
ਮਾਨੋਮੀਟਰੋ ਸਕ੍ਰਿਪਟ, ਇਹਦੇ ਵਿੱਚ ਪਤਾ ਨਹੀਂ ਕੀ ਆ।
Apri? Di non aprire.
ਹਾਂ, ਅੱਛਾ, ਕੋਈ ਮਸ਼ੀਨ ਆ ਕੋਈ, ਜਿਸ ਹਿਸਾਬ ਨਾਲ ਆਹ ਮਸ਼ੀਨ ਹੀ ਆ ਸਾਰੀ ਉਹ।
Manometro. Mm.
ਲਓ ਜੀ, ਹੁਣ ਚੱਲ- ਚੱਲੀਏ ਗੱਡੀ ਵੱਲ ਨੂੰ ਆਪਾਂ। ਗੱਡੀ ਆਪਣੇ ਇੱਥੇ ਲੱਗ ਗਈ ਆ ਤੇ ਵਧੀਆ ਲੱਗਿਆ ਇੱਥੇ ਆਣ ਕੇ। ਆਪਾਂ ਦੋ ਘੰਟੇ ਘੁੰਮੇ ਆ ਤੇ ਵਧੀਆ। ਹੁਣ ਹੁਣ ਘੁੰਮ ਹੋਣਾ, ਸਿਆਲਾਂ ਨੂੰ ਤਾਂ ਫਿਰ ਇੱਥੇ ਫਿਰ ਬਰਫ਼ ਪੈ ਗਈ ਤਾਂ ਬੰਦ ਕਰ ਦੇਣਾ ਨਹੀਂ। ਤੇ ਬਹੁਤ ਵਧੀਆ ਸੀ।
ਗਰਮੀ ਨਹੀਂ ਲੱਗਦੀ ਹੈਗੀ, ਧੁੱਪ ਆ ਪੂਰੀ, ਪਰ ਠੰਡ ਆ ਇੱਥੇ ਥੋੜ੍ਹੀ ਜਿਹੀ, ਹਨਾ ਸ਼ਾਨੀ? ਹਵਾ ਚੱਲਦੀ ਆ। ਸ਼ਾਨੇ, ਸਹੀ ਲੱਗਾ ਤੈਨੂੰ? ਵਧੀਆ ਲੱਗਾ?
ਵਧੀਆ ਲੱਗਾ ਮੈਨੂੰ।
ਹੂੰ
ਸੱਤ ਵਾਲੇ ਜਿੱਤੇ ਤੂੰ ਉੱਪਰ ਜਾਂਦਾ, ਉਹ ਮੈਨੂੰ ਵਧੀਆ ਲੱਗਾ।
ਹੂੰ
ਨਾਮ ਵੀ ਉੱਤੇ ਲੱਗੇ।
ਚਲੋ ਜੀ, ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਦਾ ਧੰਨਵਾਦ। ਚਾਓ ਸ਼ਾਨ, ਚਾਓ ਕਰਦੇ।
ਚਾਓ।
ਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ, ਤੇ ਦੇਖੋ ਸਰਾਦਾ ਕਿੱਦਾਂ ਦਾ ਸੜਕ ਦੇ, ਤੇ ਇੱਧਰ ਪਹਾੜ ਹੈ ਸਾਰੇ, ਸਿੰਗਲ ਰੋਡ ਆ। ਇੱਧਰ ਦਿਖਾ ਦੇ, ਸਿੰਗਲ ਰੋਡ ਹੈ। ਤੇ ਕਈਆਂ ਨੇ ਤਾਂ ਪਿੱਛੇ ਗੱਡੀਆਂ ਲਾਈਆਂ, ਤੁਰ ਕੇ ਆਉਣਾ ਬਹੁਤ ਔਖਾ, ਦੋ ਕਿਲੋਮੀਟਰ ਦਾ ਰਾਹ। ਆਪਾਂ ਅੰਦਰ ਲਾਤੀ ਆ, ਤੇ ਜੇ ਅੰਦਰ ਲਾਉਣੀ ਆ ਪੰਜ ਹਜ਼ਾਰ ਉੱਪਰ ਕਿੱਜੋ ਦੇ। ਜਦੋਂ ਇੱਥੇ ਬਰਫ਼ ਪੈ ਗਈ, ਸਨੋ ਪੈ ਗਈ, ਤੇ ਇਹ ਇਹ ਰਸਤਾ ਬੰਦ ਹੋ ਜਾਣਾ।
ਫੇਰ ਨਹੀਂ ਖੋਲ੍ਹਿਆ।
ਮੇਰੇ ਹਿਸਾਬ ਨਾਲ ਹੋਰ ਪੰਦਰਾਂ ਵੀਹਾਂ ਦਿਨ ਜਾਂ ਇੱਕ ਮਹੀਨੇ ਤੱਕ ਤਾਂ ਬੰਦ ਹੋ ਜਾਣਾ ਪੱਕਾ, ਕਿਉਂਕਿ ਜਿਸ ਹਿਸਾਬ ਨਾਲ ਇੱਥੇ ਠੰਡ ਆ, ਹੁਣ ਇਹ ਲੱਗਦੀ ਹਵਾ, ਤੇ ਜਦੋਂ ਬਰਫ਼ ਹੈਗੀ ਫੇਰ ਤਾਂ ਬਹੁਤ ਨਾ। ਇੱਕ ਇਹ ਪ੍ਰੋਬਲਮ ਆ, ਇੱਥੇ ਨੈਟਵਰਕ ਹੈ ਨਹੀਂ ਗਾ, ਜ਼ੀਰੋ ਨੈਟਵਰਕ, ਹਾਲੇ ਤੱਕ ਰੇਂਜ ਨਹੀਂ ਆਈ ਫੋਨ ਦੀ। ਤੇ ਆਹ ਰਾਹ ਆ ਛੋਟਾ ਜਿਸ ਜਿੱਥੋਂ ਆਪਾਂ ਆਏ ਆ, ਤੇ ਇੱਦਾਂ ਇੱਦਾਂ ਕਰਕੇ ਆਏ ਆ। ਆਹ ਤਾਂ ਬਾਹਲਾ ਹੀ ਇੱਥੇ ਭੀੜ ਆ ਜਿਹਾ, ਲੋਕੀ ਥੱਲੇ ਤੁਰ ਕੇ ਵੀ ਆ ਰਹੇ ਆ, ਪਰ ਤੁਰ ਕੇ ਤਾਂ ਬਹੁਤ ਵਾਟ, ਦੋ ਕਿਲੋਮੀਟਰ ਆ ਮੇਰੇ ਹਿਸਾਬ ਨਾਲ, ਦੋ ਤੋਂ ਵੀ ਜ਼ਿਆਦਾ ਹੀ ਲੱਗਦੇ ਆ। ਇੱਥੇ ਐਂਡ ਆ, ਇੱਥੋਂ ਪਰਕੇਜੋ ਦੀ ਟਿਕਟ ਲੈਣੀ ਪੈਂਦੀ ਆ ਇੱਕ ਬੰਦੇ ਦੀ ਪੰਜ ਹਜ਼ਾਰ, ਤੇ ਇੱਥੋਂ ਲੈ ਕੇ ਆਏ ਸੀ ਆਪਾਂ। ਤੇ ਜੇ ਤੁਸੀਂ ਗੱਡੀ ਇੱਥੇ ਲਾ ਕੇ ਜਾਣੀ ਆ, ਇੱਥੇ ਕੋਈ ਰੈਂਟ ਉਹਦਾ ਹੈ ਨਹੀਂ ਗਾ, ਤੇ ਇੱਥੋਂ ਤੁਰ ਕੇ ਜਾਣਾ ਪੈਣਾ ਪਰ। ਤੇ ਹੁਣ ਆਪਾਂ ਮੇਨ ਸਰਾਦੇ ਤੇ ਪਵਾਂਗੇ।